ਚੰਡੀਗੜ੍ਹ ਤੋਂ ਡਿਬਰੂਗੜ ਚਾ ਰਹੀ ਟ੍ਰੇਨ ਪਟੜੀ ਤੋਂ ਉਤਰ ਗਈ ਹੈ ਜਾਣਕਾਰੀ ਮੁਤਾਬਕ ਟ੍ਰੇਨ ਦੇ 4 ਤੋਂ 5 ਕੋਚ ਪਟੜੀ ਤੋਂ ਉਤਰਨ ਦੀ ਖਬਰ ਹੈ ਹਾਦਸੇ ਦੀਆਂ ਬੇहद ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ 'ਚ ਵੇਖ ਸਕਦੇ ਆ ਕਿਸ ਤਰ੍ਹਾਂ ਲੋਕ ਆਪਣੀ ਜਾਨ ਬਚਾਉਣ ਲਈ ਜਦੋ ਜਹਿਦ ਕਰਦੇ ਨਜ਼ਰ ਆ ਰਹੇ ਨੇ ਤੇ ਮਦਦ ਦੇ ਹੱਥ ਵੀ ਅੱਗੇ ਵਧਾਏ ਜਾ ਰਹੇ ਨੇ यहाँ ये ढाई बजे के करीब में हादसा हुआ है चंडीगढ़ हाँ। डिब्रूगढ़ एक्सप्रेस में गोंडा से करीब करीब बीस किलोमीटर आगे है ये जी बता रहे मनकापुर अभी यहाँ से पाँच किलोमीटर है हाँ। और दो बोगियाँ तो एकदम ऐसे पलट हैं। हाँ। एक बोगी ऐसे लगी है बाकी तो आप देख ही सकते है। क्या हाल प्रक्रिया खिसक चुकी है यहाँ पे कैजुअलिटी भी हो सकती है अभी उसको मालूम नहीं है था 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 लोग अपनी जान बचा करके कैसे कैसे रहे है बचाव के लिए क्या व्यवस्था हुई है अभी तक अभी तो हम खुद ही निकल के आए हैं अभी देखा नहीं है शायद लेकिन शायद एम्बुलेंस वगैरह आ रही है क्या जी जी ऐसा सुनने में आया है थैंक यू

ਜਾਣਕਾਰੀ ਮੁਤਾਬਕ ਇਹ ਟ੍ਰੇਨ ਚੰਡੀਗੜ੍ਹ ਤੋਂ ਚੱਲ ਕੇ ਡਿਬਰੂਗੜ੍ਹ ਜਾਣੀ ਸੀ ਪਰ ਗੋਂਡਾ ਸਟੇਸ਼ਨ ਤੋਂ ਕੁਝ ਦੂਰੀ ਤੇ ਹੀ ਇਹ ਪੱਟੜੀ ਤੋਂ ਉਤਰ ਗਈ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਹੁਣ ਤੱਕ ਇੱਕ ਦੀ ਮੌਤ ਹੋਈ ਹੈ ਤੇ ਕਈ ਲੋਕ ਕੀ ਜ਼ਖਮੀ ਨੇ ਤੇ ਲੋਕਲ ਪ੍ਰਸ਼ਾਸਨ ਤੇ ਐਸ ਡੀ ਆਰ ਐਫ ਨੇ ਮੌਕੇ ਤੇ ਪਹੁੰਚ ਰਾਤ ਕਾਰਜ ਸ਼ੁਰੂ ਕਰ ਦਿੱਤਾ ਹੈ ਤੇ ਲੋਕਾਂ ਲਈ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਹੈ ਦੱਸ ਦਈਏ ਕਿ ਅੱਜ ਇਹ ਟ੍ਰੇਨ 11:40 ਤੇ ਚੰਡੀਗੜ੍ਹ ਤੋਂ ਡੀਬਰੂ ਗੜਲੀ ਰਵਾਨਾ ਹੋਈ ਸੀ ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ